ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab knowledge point ਤੇ। ਅੱਜ ਡਿਸਕਸ ਕਰਾਂਗੇ Punjab gk ਦੇ ਵੀ ਬਹੁਤ ਹੀ ਇੰਪੋਰਟੈਂਟ ਕੁਐਸਚਨ। ਇਹ ਉਹ ਕੁਐਸਚਨ ਨੇ ਜੋ ਐਗਜ਼ਾਮ ਵਿੱਚ ਵਾਰ-ਵਾਰ ਰਿਪੀਟ ਹੁੰਦੇ ਨੇ। ਇੱਕ ਤੁਹਾਡੇ ਲਈ ਚੈਲੰਜ ਅੱਜ ਜੀ, ਵੀਡੀਓ ਦੇ ਐਂਡ ਵਿੱਚ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ 20 ਦੇ ਵਿੱਚੋਂ ਕਿੰਨੇ ਨੰਬਰ ਬਣੇ ਨੇ, ਕਿੰਨਾ ਸਕੋਰ ਤੁਸੀਂ ਕੀਤਾ, 20 ਚੋਂ 20 ਕਿਹਦੇ ਕਿਹਦੇ ਆਏ ਨੇ, ਕਮੈਂਟ ਜ਼ਰੂਰ ਕਰਿਓ। ਹਾਂਜੀ, ਆਪਾਂ ਸਟਾਰਟ ਕਰਦੇ ਹਾਂ ਅੱਜ ਦੀ ਪ੍ਰਸ਼ਨ। 61ਵਾਂ ਕੁਐਸਚਨ ਜੀ, ਪੰਜਾਬ ਨੂੰ ਪ੍ਰਸ਼ਾਸਨਿਕ ਤੌਰ ਤੇ ਕਿੰਨੀਆਂ ਡਿਵੀਜ਼ਨਾਂ ਵਿੱਚ ਵੰਡਿਆ ਗਿਆ ਹੈ? ਹਾਂਜੀ, ਐਡਮਿਨਿਸਟ੍ਰੇਟਿਵ ਤੌਰ ਤੇ ਪੰਜਾਬ ਵਿੱਚ ਕਿੰਨੀਆਂ ਡਿਵੀਜ਼ਨਾਂ ਨੇ? ਹਾਂਜੀ, ਦੋ ਇਹਦਾ ਆਨਸਰ, 4, 5, 22, 23, ਕੀ ਆਨਸਰ ਜੀ ਇਹਦਾ? ਹਾਂਜੀ, ਕਰੈਕਟ ਆਨਸਰ ਹੈ 5, ਆਪਸ਼ਨ ਬੀ। ਪੰਜਾਬ ਵਿੱਚ ਕੁੱਲ 23 ਜ਼ਿਲ੍ਹੇ ਨੇ, 5 ਡਿਵੀਜ਼ਨਾਂ ਨੇ। 5 ਡਿਵੀਜ਼ਨਾਂ ਕਿਹੜੀਆਂ ਕਿਹੜੀਆਂ ਨੇ ਉਹ? 1 ਫਰੀਦਕੋਟ, 2 ਫਿਰੋਜ਼ਪੁਰ, 3 ਜਲੰਧਰ, 4 ਪਟਿਆਲਾ ਤੇ 5 ਰੋਪੜ। ਚਲੋ ਜੀ, ਨੈਕਸਟ ਕੁਐਸਚਨ। ਪ੍ਰਾਚੀਨ ਗ੍ਰੰਥ ਰਿਗਵੇਦ ਦੀ ਰਚਨਾ ਮੁੱਖ ਤੌਰ ਤੇ ਕਿਸ ਖੇਤਰ ਵਿੱਚ ਹੋਈ ਸੀ? ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ, ਪੰਜਾਬ ਖੇਤਰ ਵਿੱਚ। ਨੈਕਸਟ ਕੁਐਸਚਨ ਦੇਖਦੇ ਹਾਂ। ਪੰਜਾਬ ਦੀ ਸਭ ਤੋਂ ਨਵੀਂ ਬਣੀ ਡਿਵੀਜ਼ਨ ਕਿਹੜੀ ਹੈ? ਹਾਂਜੀ, 2010 ਦੇ ਵਿੱਚ ਨਵੀਂ ਡਿਵੀਜ਼ਨ ਬਣੀ ਹੈ, ਉਹ ਕਿਹੜੀ ਡਿਵੀਜ਼ਨ ਹੈ ਜੀ? ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ, ਰੋਪੜ, ਜਿਹਨੂੰ ਰੂਪਨਗਰ ਬੋਲਦੇ ਨੇ। ਇਹ 31 ਦਸੰਬਰ 2010 ਨੂੰ ਬਣੀ ਸੀ, ਯਾਦ ਰੱਖਿਓ। ਇਸ ਤੋਂ ਪਹਿਲਾਂ ਇਹ ਪਟਿਆਲਾ ਡਿਵੀਜ਼ਨ ਦਾ ਹਿੱਸਾ ਹੁੰਦਾ ਸੀ ਰੋਪੜ। ਹਾਂਜੀ, ਨੈਕਸਟ ਕੁਐਸਚਨ। ਮਾਲਵਾ ਖੇਤਰ ਪੰਜਾਬ ਦੇ ਕਿੰਨੇ ਜ਼ਿਲ੍ਹੇ ਸ਼ਾਮਲ? ਮਾਲਵਾ ਖੇਤਰ ਵਿੱਚ ਪੰਜਾਬ ਦੇ ਕਿੰਨੇ ਜ਼ਿਲ੍ਹੇ ਸ਼ਾਮਲ ਹਨ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਬੀ ਆਪਸ਼ਨ, 15। ਮਾਲਵਾ ਵਿੱਚ 15 ਨੇ ਜੀ, ਮਾਝੇ 'ਚ 4, ਦੁਆਬੇ 'ਚ 4। 15 ਪਲੱਸ 4 ਪਲੱਸ 4, ਟੋਟਲ 23 ਜ਼ਿਲ੍ਹੇ ਨੇ ਪੰਜਾਬ ਦੇ, ਤੁਸੀਂ ਇਹ ਯਾਦ ਰੱਖਣਾ। ਨੈਕਸਟ ਜੀ, ਪੰਜਾਬ ਵਿੱਚ ਕੁੱਲ ਕਿੰਨੇ ਮਾਲੀਆ ਪਿੰਡ ਹਨ? ਹਾਂਜੀ, ਜਿਹੜੇ ਪਿੰਡਾਂ ਦੇ ਰੈਵਨਿਊ ਜਨਰੇਟ ਹੁੰਦਾ ਹੈਗਾ, ਕਿੰਨੇ ਪਿੰਡ ਨੇ ਪੰਜਾਬ ਵਿੱਚ ਜੀ ਉਹ? 2011 ਦੇ ਸੈਂਸਸ ਦੇ ਅਕੋਰਡਿੰਗ ਕਿੰਨੇ ਨੇ ਜੀ? ਹੈਗੇ ਨੇ, ਏ ਆਪਸ਼ਨ ਕਰੈਕਟ ਹੈ, 12,278 ਪਿੰਡ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਕਰਦੇ ਹਾਂ ਜੀ। ਹਿਸਟਰੀ ਨਾਲ ਰਿਲੇਟਡ ਕੁਐਸਚਨ ਆ ਗਿਆ ਜੀ ਇਹ। ਇੰਡੋ ਗ੍ਰੀਕ ਰਾਜੇ ਮੈਨੈਂਡਰ ਨੇ ਪੰਜਾਬ ਦੇ ਕਿਸ ਸ਼ਹਿਰ ਨੂੰ ਆਪਣੀ ਰਾਜਧਾਨੀ ਬਣਾਇਆ ਸੀ? ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ, ਸੰਗਾਲਾ, ਇਹਨੂੰ ਸਿਆਲਕੋਟ ਬੋਲਦੇ ਨੇ, ਪਾਕਿਸਤਾਨ ਦੇ ਵਿੱਚ ਹੈ ਜੀ ਇਹ।
ਨੈਕਸਟ ਕੁਐਸਚਨ ਜੀ, ਪੰਜਾਬ ਦੀ ਸਭ ਤੋਂ ਉੱਚੀ ਥਾਂ ਕਿਹੜੀ ਪਹਾੜੀ ਲੜੀ ਵਿੱਚ ਸਥਿਤ ਹੈ? ਹਾਂਜੀ, ਪੰਜਾਬ ਦੀ ਹਾਈਐਸਟ ਐਲੀਵੇਸ਼ਨ ਕਿਹੜੀ ਪਹਾੜੀ ਲੜੀ ਵਿੱਚ ਹੈ ਜੀ? ਆਪਸ਼ਨਾਂ ਤੁਹਾਡੇ ਸਾਹਮਣੇ ਨੇ ਜੀ। ਦੇਖੋ ਜੀ, ਕਰੈਕਟ ਆਨਸਰ ਹੈਗਾ ਸੀ ਆਪਸ਼ਨ, ਨੈਣਾ ਦੇਵੀ ਰੇਂਜ ਦੇ ਵਿੱਚ। ਨੈਣਾ ਦੇਵੀ ਰੇਂਜ ਦੇ ਵਿੱਚ ਹਾਈਐਸਟ ਆਪਣੀ ਐਲੀਵੇਸ਼ਨ, ਉੱਚੀ ਥਾਂ ਹੈਗੀ। ਨੈਕਸਟ ਕੁਐਸਚਨ, ਭਾਰਤ ਦੇ ਕੁੱਲ ਕਣਕ ਉਤਪਾਦਨ ਵਿੱਚ ਪੰਜਾਬ ਦਾ ਹਿੱਸਾ ਲਗਭਗ ਕਿੰਨਾ? ਹਾਂਜੀ, ਜਿੰਨੀ ਭਾਰਤ ਵਿੱਚ ਕਣਕ ਦੀ ਉਤਪਾਦਨ ਹੁੰਦਾ ਉਹਦੇ ਵਿੱਚ ਪੰਜਾਬ ਕਿੰਨਾ ਹਿੱਸਾ ਪਾਉਂਦਾ ਜੀ? ਦੇਖੋ, ਪੰਜਾਬ ਦਾ ਏਰੀਆ 1.53% ਹੈ, ਕਿੰਨਾ ਹਿੱਸਾ ਪਾਊਗਾ? ਦੇਖੋ, 50%, 19%, 10, 35। ਲਾਓ ਜੀ ਆਨਸਰ ਇਹਦਾ, ਕਮੈਂਟ 'ਚ ਲਾਓ। ਹਾਂਜੀ, ਬੀ ਆਪਸ਼ਨ ਕਰੈਕਟ ਆ, 19.5%। 1% ਪਾਪੂਲੇਸ਼ਨ ਆਪਣੀ ਜਿਹੜੇ ਏਰੀਆ ਹੈਗਾ, 19.5% ਕਣਕ ਪੈਦਾ ਕਰਨਾ ਭਾਰਤ ਦੇ ਲੋਕਾਂ ਵਾਸਤੇ। ਠੀਕ ਹੈ ਜੀ। Next, Guru Nanak sacred forest project ਤਹਿਤ ਕਿਸ ਤਕਨੀਕ ਨਾਲ ਜੰਗਲ ਲਗਾਏ ਜਾ ਰਹੇ ਹਨ? ਹਾਂਜੀ, ਇੱਕ ਪ੍ਰੋਜੈਕਟ ਹੈਗਾ ਜਿਸ ਦਾ ਨਾਮ ਆ ਗੁਰੂ ਨਾਨਕ ਸੈਕਰਡ ਫੋਰੈਸਟ, ਕਿਹੜੀ ਤਕਨੀਕ ਨਾਲ ਜੰਗਲ ਲਗਾਏ ਜਾ ਰਹੇ ਨੇ ਇਸ ਪ੍ਰੋਜੈਕਟ ਦੇ ਅਧੀਨ? ਹਾਂਜੀ, ਕਰੈਕਟ ਆਨਸਰ ਜੀ ਹੈਗਾ ਬੀ ਆਪਸ਼ਨ, ਮਿਆਵਾਕੀ ਵਿਧੀ। ਮਿਆਵਾਕੀ ਵਿਧੀ ਹੈ ਜੀ ਇਹ। ਇਹ ਜਾਪਾਨੀ ਤਕਨੀਕ ਆ, ਜਾਪਾਨੀ। ਠੀਕ ਹੈ ਜੀ। ਇਕੋ ਸਿੱਖ ਨਾਮਕ ਸੰਸਥਾ ਨੇ ਜਾਪਾਨੀ ਮਿਆਵਾਕੀ ਤਕਨੀਕ ਦੀ ਵਰਤੋਂ ਕਰਕੇ ਪੰਜਾਬ ਵਿੱਚ 100 ਤੋਂ ਵੱਧ ਜੰਗਲ ਲਗਾਏ ਹਨ, ਜਿਨ੍ਹਾਂ ਨੂੰ ਗੁਰੂ ਨਾਨਕ ਸੈਕਰਡ ਫੋਰੈਸਟ ਕਿਹਾ ਜਾਂਦਾ ਜੀ। ਹਾਂਜੀ, ਯਾਦ ਰੱਖਿਓ ਤੁਸੀਂ ਇਹ। ਅਗਲਾ ਪ੍ਰਸ਼ਨ ਦੇਖਦੇ ਹਾਂ। ਏਸ਼ੀਆ ਦਾ ਉਹ ਰੇਲਵੇ ਜੰਕਸ਼ਨ ਕਿਹੜਾ ਹੈ ਜਿੱਥੋਂ ਸਭ ਤੋਂ ਵੱਧ ਰੇਲਵੇ ਲਾਈਨਸ ਨਿਕਲਦੀਆਂ ਨੇ? ਹਾਂਜੀ, ਸਭ ਤੋਂ ਵੱਧ ਰੇਲਵੇ ਲਾਈਨਸ ਕਿਹੜੇ ਰੇਲਵੇ ਜੰਕਸ਼ਨ ਤੋਂ ਨਿਕਲਦੀਆਂ ਨੇ ਜੀ? ਘਬਰਾਇਓ ਨਾ, ਇਹਦਾ ਆਨਸਰ ਸਹੀ ਸਹੀ ਦੱਸੋ ਜੀ। ਹਾਂਜੀ, ਮਾਲਵੇ 'ਚ ਪੈਂਦਾ ਗਾ ਉਹ। ਹਾਂਜੀ, correct answer C option, Bathinda junction. Bathinda junction ਕੋਲ ਏਸ਼ੀਆ ਦੇ ਕਿਸੇ ਵੀ ਰੇਲਵੇ ਜੰਕਸ਼ਨ ਤੋਂ ਵੱਧ ਰੇਲਵੇ ਲਾਈਨਾਂ ਹੋਣ ਦਾ ਰਿਕਾਰਡ ਹੈ ਜੀ। ਇਹ ਨੋਟ ਕਰ ਲਓ, ਰੇਲਵੇ ਨਾਲ ਰਿਲੇਟਡ ਕੁਐਸਚਨ ਆ ਗਿਆ ਜੀ ਇਹ। ਹਾਂਜੀ, ਅਗਲਾ ਪ੍ਰਸ਼ਨ, ਪੰਜਾਬ ਵਿੱਚ ਬਿਆਸ ਦਰਿਆ ਦੇ ਅੰਦਰ ਕਿਸ ਜੀਵ ਨੂੰ ਮੁੜ ਵਸਾਇਆ ਗਿਆ ਹੈ? ਹਾਂਜੀ, ਕਿਹੜਾ ਜੀਵ ਆ ਜਿਹਨੂੰ ਬਿਆਸ ਦਰਿਆ ਦੇ ਵਿੱਚ ਦੁਬਾਰਾ ਛੱਡਿਆ ਗਿਆ ਜੀ? ਹਾਂਜੀ, ਇਹ ਤੁਸੀਂ ਕੁਐਸਚਨ ਗਲਤ ਨਹੀਂ ਕਰਨਾ ਜੀ। ਬੱਚੇ ਜ਼ਿਆਦਾਤਰ ਕਨਫਿਊਜ਼ ਹੋ ਜਾਂਦੇ ਨੇ ਵੀ ਕਿਹੜਾ ਆਨਸਰ ਹੋ ਸਕਦਾ ਹੈ। ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ ਆ, ਘੜਿਆਲ। ਘੜਿਆਲ ਇੱਕ ਨਸਲ ਆ ਗਈ ਕ੍ਰੋਕੋਡਾਈਲ ਦੀ, ਮਗਰਮੱਛ ਦੀ। ਥੋੜ੍ਹਾ ਇਹਦਾ ਮੂੰਹ ਲੰਬਾ ਹੁੰਦਾ ਹੈਗਾ। ਠੀਕ ਹੈ ਜੀ, ਤੁਸੀਂ ਯਾਦ ਰੱਖਣਾ ਸੀ ਆਪਸ਼ਨ, ਘੜਿਆਲ ਨੂੰ ਦੁਬਾਰੇ ਛੱਡਿਆ ਗਿਆ ਜੀ ਬਿਆਸ ਦਰਿਆ ਦੇ ਅੰਦਰ। 72ਵਾਂ ਕੁਐਸਚਨ ਜੀ, 2011 ਦੀ ਜਨਗਣਨਾ ਅਨੁਸਾਰ ਕਿਸ ਜ਼ਿਲ੍ਹੇ ਵਿੱਚ ਅਨੁਸੂਚਿਤ ਜਾਤੀ ਦੀ ਆਬਾਦੀ ਦੀ ਪ੍ਰਤੀਸ਼ਤਤਾ ਸਭ ਤੋਂ ਵੱਧ ਹੈ? ਵੱਧ ਮੀਨਿੰਗ 42.51% ਅਨੁਸੂਚਿਤ ਜਾਤੀ ਦੇ ਲੋਕ ਰਹਿੰਦੇ ਹਨ ਉਸ ਜ਼ਿਲ੍ਹੇ ਵਿੱਚ। ਕੀ ਨਾਮ ਆ ਜੀ ਉਸ ਜ਼ਿਲ੍ਹੇ ਦਾ? ਹਾਂਜੀ, ਕਰੈਕਟ ਆਨਸਰ ਜੀ ਦਾ ਬੀ ਆਪਸ਼ਨ, ਸ਼ਹੀਦ ਭਗਤ ਸਿੰਘ ਨਗਰ SBS ਨਗਰ ਵਿੱਚ 42.51% ਅਨੁਸੂਚਿਤ ਜਾਤੀ ਨਾਲ ਸੰਬੰਧਿਤ ਲੋਕ ਰਹਿੰਦੇ ਹਨ। ਨੈਕਸਟ ਕੁਐਸਚਨ ਜੀ 73ਵਾਂ, ਕਿਸ ਮੁਗਲ ਬਾਦਸ਼ਾਹ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਇਆ ਸੀ? ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ, ਜਹਾਂਗੀਰ। ਮੁਗਲ ਬਾਦਸ਼ਾਹ ਜਹਾਂਗੀਰ ਨੇ ਗੁਰੂ ਅਰਜਨ ਦੇਵ ਜੀ ਨੂੰ ਗ੍ਰਿਫਤਾਰ ਕੀਤਾ ਅਤੇ ਸ਼ਹੀਦ ਕਰਨ ਦਾ ਹੁਕਮ ਦਿੱਤਾ ਸੀ, ਕਿਉਂਕਿ ਗੁਰੂ ਸਾਹਿਬ ਨੇ ਉਸਦੇ ਵਿਰੋਧੀ ਪੁੱਤਰ ਔਰੰਗਜ਼ੇਬ ਦਾ, ਜਹਾਂਗੀਰ ਦਾ ਪੁੱਤਰ ਸੀਗਾ ਖੁਸਰੋ ਮਿਰਜ਼ਾ, ਮਦਦ ਕੀਤੀ ਸੀ। ਠੀਕ ਹੈ ਜੀ। ਨੈਕਸਟ, ਭਾਰਤ ਦੀ ਵੰਡ ਨਾਲ ਸੰਬੰਧਿਤ ਦੁਨੀਆ ਦਾ ਪਹਿਲਾ ਪਾਰਟੀਸ਼ਨ ਮਿਊਜ਼ੀਅਮ ਕਿੱਥੇ ਸਥਿਤ ਹੈ ਜੀ? ਇਹ ਪੇਪਰ 'ਚ ਕੁਐਸਚਨ ਬਹੁਤ ਵਾਰ ਰਿਪੀਟ ਹੋਇਆ। ਪਾਰਟੀਸ਼ਨ ਮਿਊਜ਼ੀਅਮ, ਹਾਂਜੀ, ਕਿਹੜੇ ਸ਼ਹਿਰ 'ਚ ਹੈ ਜੀ? ਬੱਚੇ ਬਹੁਤ ਜ਼ਿਆਦਾ ਕਨਫਿਊਜ਼ ਹੋ ਜਾਂਦੇ ਨੇ ਕੁਐਸਚਨ ਦੇ ਵਿੱਚ। ਹਾਂਜੀ, ਕਰੈਕਟ ਆਨਸਰ ਜੀ ਦਾ ਸੀ ਆਪਸ਼ਨ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿਖੇ ਪਾਰਟੀਸ਼ਨ ਮਿਊਜ਼ੀਅਮ ਹੈ। ਜੇ ਤੁਸੀਂ ਕਦੇ ਅੰਮ੍ਰਿਤਸਰ ਸਾਹਿਬ ਜਾਓ ਤਾਂ ਉੱਥੇ ਜ਼ਰੂਰ ਦੇਖ ਕੇ ਆਇਓ ਪਾਰਟੀਸ਼ਨ ਮਿਊਜ਼ੀਅਮ। ਇਹ ਜਿਹੜੇ ਮਿਊਜ਼ੀਅਮ ਹੈ, 1947 ਦੀ ਵੰਡ ਜਿਹੜੀ ਹੋਈ ਸੀ ਆਪਣੀ, ਉਹਦੇ ਨਾਲ ਸੰਬੰਧਿਤ ਹੈ ਜੀ ਉੱਥੇ। ਹਾਂਜੀ, ਨੈਕਸਟ ਕੁਐਸਚਨ ਜੀ 75ਵਾਂ, ਪੁਆਂਦ ਖੇਤਰ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜਾ ਜ਼ਿਲ੍ਹਾ ਆਉਂਦਾ ਜੀ? ਹਾਂਜੀ, ਪੁਆਂਦ ਵਿੱਚ ਕਿਹੜਾ ਆਉਂਦਾ? ਦੇਖੋ, ਬਰਨਾਲਾ ਆਉਂਦਾ ਕਿ ਰੂਪਨਗਰ ਕਿ ਅੰਮ੍ਰਿਤਸਰ ਕਿ ਫਿਰੋਜ਼ਪੁਰ? ਦੇਖੋ ਜੀ, ਬੀ ਆਪਸ਼ਨ ਰੂਪਨਗਰ, ਰੂਪਨਗਰ ਪੁਆਂਦ ਦੇ ਵਿੱਚ ਆਉਂਦਾ। 76ਵਾਂ ਕੁਐਸਚਨ, 2024 ਦੀ ਵਿਸ਼ਵ ਏਅਰ ਕੁਆਲਿਟੀ ਰਿਪੋਰਟ ਅਨੁਸਾਰ ਪੰਜਾਬ ਦਾ ਕਿਹੜਾ ਸ਼ਹਿਰ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰਾਂ ਵਿੱਚ ਸ਼ਾਮਲ ਸੀ? ਹਾਂਜੀ, ਏਅਰ ਕੁਆਲਿਟੀ ਇੰਡੈਕਸ ਦੇ ਵਿੱਚ ਕਿਹੜਾ ਸ਼ਹਿਰ 2024 ਵਿੱਚ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰਾਂ ਵਿੱਚ ਸ਼ਾਮਲ ਸੀ? ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ, ਮੁੱਲਾਂਪੁਰ। ਇਹ ਭਾਰਤ ਦੇ 20 ਸਭ ਤੋਂ ਪ੍ਰਦੂਸ਼ਿਤ ਸ਼ਹਿਰ ਸਨ, ਉਹਨਾਂ ਵਿੱਚ ਮੁੱਲਾਂਪੁਰ ਵੀ ਸ਼ਾਮਲ ਸੀ। 77ਵਾਂ ਕੁਐਸਚਨ, ਪੰਜਾਬ ਵਿੱਚ ਕੁੱਲ ਕਿੰਨੀਆਂ ਯੂਨੀਵਰਸਿਟੀਆਂ ਸਰਕਾਰੀ, ਪ੍ਰਾਈਵੇਟ ਅਤੇ ਡੀਮਡ ਸਮੇਤ ਹਨ? ਹਾਂਜੀ, ਪੰਜਾਬ ਵਿੱਚ ਕੁੱਲ ਕਿੰਨੀਆਂ ਯੂਨੀਵਰਸਿਟੀਆਂ ਨੇ? ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ, 23 ਯੂਨੀਵਰਸਿਟੀਆਂ ਨੇ। ਨੈਕਸਟ ਜੀ, ਪੰਜਾਬ ਦਾ ਕਿਹੜਾ ਹਵਾਈ ਅੱਡਾ ਪ੍ਰਾਇਮਰੀ ਹੱਬ ਏਅਰਪੋਰਟ ਵਜੋਂ ਜਾਣਿਆ ਜਾਂਦਾ ਹੈ? ਹਾਂਜੀ, ਪ੍ਰਾਇਮਰੀ ਹੱਬ ਏਅਰਪੋਰਟ ਵਜੋਂ ਕਿਹੜਾ ਹਵਾਈ ਅੱਡਾ ਜਾਣਿਆ ਜਾਂਦਾ ਪੰਜਾਬ ਦਾ? ਹਾਂਜੀ, ਕਰੈਕਟ ਆਨਸਰ ਕੀ ਹੈ ਜੀ ਇਹਦਾ? ਦੇਖੋ, ਹਾਂਜੀ, ਕਰੈਕਟ ਆਨਸਰ ਡੀ ਆਪਸ਼ਨ, ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਏਅਰਪੋਰਟ ਅੰਮ੍ਰਿਤਸਰ ਸਾਹਿਬ। ਨੈਕਸਟ ਕੁਐਸਚਨ ਜੀ, ਪੰਜਾਬ ਦੇ ਕਿਸ ਸ਼ਹਿਰ ਵਿੱਚ ਸਟੀਲ ਰੋਲਿੰਗ ਮਿਲ ਪਲਾਂਟਾਂ ਦੀ ਸਭ ਤੋਂ ਵੱਡੀ ਗਿਣਤੀ ਹੈ? ਪੇਪਰ 'ਚ ਕੁਐਸਚਨ ਬਹੁਤ ਵਾਰ ਆਇਆ ਜੀ ਇਹ। ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ, ਮੰਡੀ ਗੋਬਿੰਦਗੜ੍ਹ। ਸਰੀਆ ਵਗੈਰਾ ਸਟੀਲ ਦਾ ਜਿਹੜਾ ਵੀ ਕੰਮ ਹੈ, ਜ਼ਿਆਦਾਤਰ ਮੰਡੀ ਗੋਬਿੰਦਗੜ੍ਹ ਵਿਖੇ ਹੁੰਦਾ ਹੈ। ਨੈਕਸਟ ਕੁਐਸਚਨ, ਅੱਜ ਦੀ ਵੀਡੀਓ ਲਾਸਟ ਕੁਐਸਚਨ ਹੈ ਜੀ।
ਪੰਜਾਬ ਦਾ ਸੂਬਾਈ ਆਦਰਸ਼ ਵਾਕ, ਮਤਲਬ ਪੰਜਾਬ ਦਾ ਮੋਟੋ, ਲਓ ਜੀ, ਕੀ ਹੈ ਜੀ? ਇਹ ਲੱਗਦਾ ਬੱਚੇ ਗਲਤ ਕਰਨਗੇ ਜੀ। ਹਾਂਜੀ, ਜਿਹਨੇ ਜਿਹਨੇ ਸਹੀ ਕਰਤਾ ਉਹਦੇ ਕਮੈਂਟ ਜ਼ਰੂਰ ਕਰੋ ਜੀ। ਕਰੈਕਟ ਆਨਸਰ ਬੀ ਆਪਸ਼ਨ, ਸਤਿਆਮੇਵ ਜਯਤੇ। ਸਤਿਆਮੇਵ ਜਯਤੇ ਪੰਜਾਬ ਦਾ ਮੋਟੋ ਹੈ। ਠੀਕ ਹੈ ਬੱਚਿਓ, ਕੁਐਸਚਨ ਜੇ ਤੁਸੀਂ ਆਪਣਾ ਹੁਣ ਸਕੋਰ ਦੱਸੋ, ਜਿਹੜਾ ਸਕੋਰ ਕਿੰਨਾ ਕਿੰਨਾ ਹੋ ਗਿਆ। ਹਾਂਜੀ, ਠੀਕ ਹੈ ਜੀ, ਫਿਰ ਓਕੇ ਬਾਏ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।